ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਮੇਰੇ ਵੀਰ ਭਾਈ, ਆਪਾਂ ਨੂੰ ਸਾਰੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਅੱਗੇ ਵੀ ਵੀਡੀਓ ਸ਼ੇਅਰ ਕਰਿਓ ਜੇ ਸੋਹਣੀ ਲੱਗੀ। ਆਪਾਂ ਰੋਜ਼ ਵੀਡੀਓ ਬਣਾ ਕੇ ਪਾ ਦਿਆ ਕਰਾਂਗੇ ਬਣਾ ਕੇ। ਇਹ ਬੈਂਗਣੀ ਆ ਗਈ ਤਾਜੀ, ਸਿਰਫ ਤੀਹ ਰੁਪਏ ਕਿਲੋ ਆ ਇਹਦਾ ਰੇਟ। ਤੇ ਅੱਗੇ ਵੀ ਆਪਣੇ ਰਿਸ਼ਤੇਦਾਰਾਂ ਤੱਕ ਆਪਣੀ ਵੀਡੀਓ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਆਪਾਂ ਨੂੰ ਸਬਸਕ੍ਰਾਈਬ ਕਰ ਲੈਣ। ਅੱਡਾ ਲਾ ਰਿਹਾ, ਕਿਸੇ ਮੇਰੇ ਵੀਰ ਭਾਈ ਨੇ ਸਬਜ਼ੀ ਲੈ ਕੇ ਜਾਣੀ ਆ ਤਾਂ ਆ ਜਾਓ। ਆਹ ਪਿਆਜ਼ ਆ, ਸਿਰਫ ਪੱਚੀ ਰੁਪਏ ਕਿਲੋ ਆਈ, ਵਿੱਚ ਤੁਹਾਨੂੰ ਤੀਹ ਰੁਪਏ ਕਿਲੋ ਲਾਈ ਜਾਂਦੇ ਨੇ। ਆਂਢੀ ਗੁਆਂਢੀ ਸਾਡੇ ਥੋੜਾ ਜਿਹਾ ਤੇਜ਼ ਲਾਉਂਦੇ ਆ। ਅੱਜ ਗੁਆਂਢੀਆਂ ਨੇ ਗੋਭੀ ਕਰ ਰੱਖੀ ਹੈ ਚਾਲੀ ਰੁਪਏ ਕਿਲੋ, ਜੇ ਕਿਸੇ ਨੇ ਲਿਜਾਣੀ ਆ ਤਾਂ ਲੈ ਜਿਓ। ਇੱਕ ਆਪਾਂ ਤੁਹਾਨੂੰ ਕਿਹਾ ਸੀ ਨਾ, ਆਪਣਾ ਚਿਤਲਾ ਕੱਦੂ ਆ ਪਿਆ ਜੀ। ਤੇ ਦੂਸਰਾ ਕੱਦੂ ਆ ਸੀਗਾ ਦੇਸੀ, ਇਹਦਾ ਰੇਟ ਹੈਗਾ ਚਾਲੀ ਰੁਪਏ ਕਿਲੋ। ਟਰੋਲੀ ਤੇ ਗਿਆ। ਹੁਣ ਰਹਿ ਗਿਆ ਜੀ ਆਪਣਾ ਆਲੂ ਕੱਢਣ ਵਾਲਾ। ਇਹ ਸੀਗਾ ਆਲੂ। ਆਲੂ ਆ ਜੀ ਵੀਹ ਰੁਪਏ ਕਿਲੋ। ਜੇ ਕਿਸੇ ਨੂੰ ਵੀ ਚਾਹੀਦਾ ਹੁੰਦਾ ਤਾਂ ਆ ਜਾਓ ਆਪਣੇ ਕੋਲੇ। ਆਲੂ ਆ ਗਿਆ ਵੀਹ ਰੁਪਏ ਕਿਲੋ। ਬਾਕੀ ਆਪਾਂ ਤੁਹਾਨੂੰ ਬਲੌਗ ਦਿਖਾਉਂਦੇ ਹਾਂ ਬਾਅਦ ਚ, ਇੱਕ ਵਾਰ ਸੈਟਿੰਗ ਕਰ ਲਈ ਸਾਰੀ। ਇੱਕ ਵਾਰ ਇਹਨੂੰ ਲਿਆ ਕੇ
ਕਹਿੰਦਾ ਲੱਭਦਾ ਮੈਂ ਦੇਖਣਾ ਮੈਂ ਤਾਂ ਕੋਈ ਗੱਲ
ਕੋਈ ਅੱਛਾ।
ਉਹ ਚਾਹੁੰਦੇ ਵੀ ਹੋ ਗਿਆ ਮੈਂ ਨਹੀਂ ਦਊ ਆਪਣੇ ਆਪ
ਕਰ।
ਸਾਰੇ ਉੱਤੇ ਛੱਡ ਗਏ। ਮੈਂ ਪਹਿਲਾਂ ਆਲੂ ਦੇਖਿਆ ਕੀ ਆ ਇਹਨਾਂ ਕੋਲ ਮੈਂ ਹੈਗਾ ਇਹ ਲਾਇਆ ਨਹੀਂ ਲਾਇਆ ਨਹੀਂ ਨਾ ਵੀ ਦੇਖੀ ਲਾ ਲਓ। ਸਾਰਾ ਵਧੀਆ ਹੋਊਗਾ ਜਿੰਨਾ ਚਿੱਤ ਲਾਊਗਾ।
ਸਾਰਾ ਵਧੀਆ ਇਹ ਸਾਰਾ।
ਮੈਂ ਆਪ।
ਉਹਨੂੰ ਤੜਕ ਉਹ ਸਬਜ਼ੀ ਖਾਓ, ਵਧੀਆ ਹੈ।
ਉਹ ਸੌ ਹਿਸਾਬ ਨਾਲ ਵਜ਼ਨ ਜਿੰਨਾ ਪਾਣਾ ਪਿਆਜ਼ ਤਾਂ ਸਹੀ ਐਂ ਦੇ ਦੇ ਪਿਆਜ਼ ਦੇ ਦੇ ਸੌ ਰੁਪਏ।
ਹਾਂ, ਆਹ ਦੇਖ ਲਓ ਜੀ, ਇੱਕਦਮ ਮੌਸਮ ਖਰਾਬ ਹੋ ਗਿਆ ਜੀ, ਮੀਂਹ ਆ ਗਿਆ ਜੀ ਬਹੁਤ ਜ਼ਿਆਦੇ। ਕੰਮ ਵਾਲੇ ਬੰਦੇ ਦਾ ਵੀ ਕੋਈ ਉਹ ਨਹੀਂ ਹੈਗਾ ਜੀ, ਇੰਨਾ ਤੇਜ਼ ਮੀਂਹ ਆਇਆ ਦੇਖੋ। ਕੈਮਰਾਮੈਨ ਨੂੰ ਬੇਨਤੀ ਕਰੂੰਗਾ, ਮੀਂਹ ਦਿਖਾ ਦੇ ਆਪਣੀ ਇੰਸਟਾਗ੍ਰਾਮ ਤੇ ਵੀਡੀਓ ਵਾਲੇ ਸਾਰਾ। ਆਹ ਦੇਖੋ ਜੀ ਇੱਧਰ ਸਾਰੇ ਮੀਂਹ ਦੇਖੋ, ਇੱਕਦਮ ਮੀਂਹ ਆਇਆ, ਗਰਮੀ ਬਹੁਤ ਸੀਗੀ।